ਬੱਚਿਆਂ ਨੇ ਆਪਣੀ ਸਕੀ ਮਾਂ ਨੂੰ ਪਾ ਲਿਆ ਘੜੀਸਾ, ਸੱਚ ਸੁਣ ਕੇ ਹੋ ਜਾਵੋਗੇ ਹੈਰਾਨ। ਤੁਸੀਂ ਦੇਖ ਰਹੇ ਹੋ Sanjhi Awaaz। ਅਕਸਰ ਹੀ ਮਾਪਿਓ ਆਪਣੇ ਬੱਚਿਆਂ ਦਾ ਜਨਮ ਦਿਨ ਬੜੀ ਹੀ ਧੂਮ-ਧਾਮ ਨਾਲ ਮਨਾਉਂਦੇ ਨੇ, ਪਰ ਹੁਣ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬੱਚੇ ਆਪਣੀ ਮਾਂ ਨੂੰ ਧੱਕੇ ਨਾਲ ਘੜੀਸ ਕੇ ਅੰਦਰ ਲਿਜਾ ਰਹੇ ਨੇ, ਪਰ ਮਾਂ ਅੰਦਰ ਜਾਣਾ ਨਹੀਂ ਚਾਹੁੰਦੀ। ਦਰਅਸਲ ਇਸ ਪਰਿਵਾਰ ਦੇ ਬੱਚਿਆਂ ਨੇ ਆਪਣੀ ਮਾਂ ਦਾ ਜਨਮ ਦਿਨ ਮਨਾਉਣ ਲਈ ਕੇਕ ਲਿਆਂਦਾ ਸੀ, ਕਿਉਂਕਿ ਇਹਨਾਂ ਬੱਚਿਆਂ ਦੀ ਮਾਂ ਨੇ ਕਦੇ ਵੀ ਆਪਣਾ ਜਨਮ ਦਿਨ ਨਹੀਂ ਮਨਾਇਆ ਸੀ। ਪਰ ਇਸ ਵਾਰ ਸਾਰੇ ਪਰਿਵਾਰ ਨੇ ਰਲ ਕੇ ਜਨਮ ਦਿਨ ਮਨਾਉਣ ਲਈ ਪਾਰਟੀ ਰੱਖੀ ਤੇ ਕੇਕ ਲਿਆਂਦਾ, ਪਰ ਮਾਂ ਤਾਂ ਬੱਚਿਆਂ ਨੂੰ ਹੀ ਕੱਢਣ ਲੱਗੀ ਗਾਲਾਂ, ਕਹਿੰਦੀ ਕਿ ਮੈਂ ਕੇਕ ਨਹੀਂ ਕੱਟਣਾ।
कुड़ के कट्टा करे हैं? मैं आजकल की छोरी हूँ, कति इधर उठ रे तब ना खर्चे करने के बहाने चाहिए। शर्मना थी को से मर गए से तू तू कट ले के करे अरे बाबू पर कटवा ले बाबू तो।
ਸੋ ਤੁਹਾਡੇ ਇਹਨਾਂ ਬੱਚਿਆਂ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।